ਕੀ ਨਾਗੀ ਸਾਹਿਬ?
ਹੋਰ ਸਰ, ਕਿੱਦਾਂ?
ਉਹ ਕਹਿੰਦਾ ਯਕਦਮ ਹੀ ਟਰੱਕੇ ਹੀ ਪੜ ਦਿੱਤਾ ਤਾਂ ਕਹਿੰਦਾ ਮੈਂ ਕਿੱਥੇ ਉਹਦੇ ਵਿੱਚ ਜਾ ਵੜਦਾ, ਕਹਿੰਦਾ ਸ਼ੁਕਰ ਕਰਕੇ ਤਾਂ ਬਚਾਅ ਹੋ ਗਿਆ ਕਿਤੇ।
ਮੈਂ ਕਹਿੰਦਾ ਮੈਂ ਕਹਿੰਦਾ ਜੇ ਕਿਤੇ ਨਿਆਣਾ ਵਿੱਚ ਹੁੰਦਾ।
ਕੀ ਕੀ ਝਗੜਾ ਪੈ ਗਿਆ ਜੀ ਸਾਲਾ।
ਨਿਆਣਾ ਵਿੱਚ ਹੁੰਦਾ ਤਾਂ ਕੰਮ ਖਰਾਬ ਹੋ ਜਾਣਾ।
ਡਰਾਈਵਰ ਡਰਾਈਵਰ ਕਿਹੜਾ? ਡਰਾਈਵਰ ਕਿਹੜਾ?
ਉਹ ਆਈ ਆ।
ਨਾ।
ਹਾਂਜੀ, ਆ ਜਿਹੜਾ ਪਰਨਾ ਪਾਇਆ ਜਿਹਨੇ।
ਲਾਈ।
ਹਾਂਜੀ, ਆਈ ਇੱਕ ਮਿੰਟ।
ਭਾਈ, ਜਿੱਦਾਂ ਇਹ ਤੁਹਾਡੀ ਜਿਹੜੀ ਸਕੂਲ ਵਾਲੀ ਬੱਸ ਆ, ਤੁਹਾਡੀ ਸਕੂਲ ਵਾਲੀ ਬੱਸ ਆ, ਇਹਦੇ ਵਿੱਚ ਬੱਚੇ ਵੀ ਸਵਾਰ ਸੀ ਕਿ
ਹਾਂਜੀ। ਨਹੀਂ, ਬੱਚੇ ਹੈ ਨਹੀਂ, ਬੱਚੇ ਲੈਣ ਚੱਲੇ ਆ ਜੀ।
ਅੱਛਾ ਜੀ, ਇਹ ਘਟਨਾ ਕਿੱਦਾਂ ਵਾਪਰੀ ਜਿਹੜੀ ਵਾਪਰੀ ਆ ਰੋਡ ਤੇ?
ਘਟਨਾ ਮੈਂ ਆਪਣੀ ਸਾਈਡ ਤੇ ਚਾਲੀ ਪੰਤਾਲੀ ਤੇ ਆ ਰਿਹਾ ਸੀ, ਉਹ ਯਕਦਮ ਟਰੱਕਾਂ ਨੇ ਟਰੱਕ ਕੱਟਦਾ ਜੀ।
ਅੱਛਾ ਜੀ।
ਹਾਂਜੀ।
ਮੌਕੇ ਤੇ ਕੋਈ ਪੁਲਿਸ ਵੀ ਆਈ ਆ?
ਪੁਲਿਸ ਆਏ, ਹਾਂਜੀ, ਪੁਲਿਸ ਵਾਲੇ ਆਏ ਸੀ ਬਾਅਦ ਜੀ।
ਅੱਛਾ ਜੀ।
ਹਾਂਜੀ।
ਤੁਹਾਡੀ ਗੱਡੀ ਦਾ ਨੁਕਸਾਨ ਹੋਇਆ?
ਗੱਡੀ ਦਾ ਨੁਕਸਾਨ ਕਾਫੀ ਹੋਇਆ ਜੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਮੰਗ ਕਰਦੇ ਹਾਂ ਵੀ ਬਸ ਉਹ ਤਾਂ ਚਲੋ ਜਾਨ ਤੋਂ ਬਚਾਅ ਹੋ ਗਿਆ, ਸੱਟਾਂ ਤੋਂ ਜੋ ਜਾਇਜ਼ ਆ ਉਹ ਕੀਤਾ ਜਾਵੇ ਜੀ।
ਇਹ ਕਿਹੜੇ ਸਕੂਲ ਦੀ ਬੱਸ ਆ?
ਹਨੂਮੰਤ।
ਇਹ ਅਸੀਂ ਤੁਹਾਨੂੰ ਗੁਰਾਇਆਂ ਤੋਂ ਦਿਖਾ ਰਹੇ ਹਾਂ, ਜਿਹੜੀ ਸਕੂਲ ਬੱਸ ਸੀ ਉਹ ਆਪਣੇ ਡਰਾਈਵਰ ਬੱਸੇ ਲੈਣ ਜਿਹੜੇ ਬੱਚੇ ਲੈਣ ਜਾ ਰਿਹਾ ਸੀ, ਪਰ ਟਰੱਕ ਨੇ ਇੱਕ ਨੂੰ ਓਵਰ ਸਪੀਡ ਨਾਲ ਟੱਕਰ ਮਾਰੀ ਵੀ ਜਿਹੜੀ ਉਹਦੀ ਗੱਡੀ ਦੇਖੋ ਵੀ ਕਿੰਨੀ ਦੂਰ ਤੱਕ ਤੱਕ ਵੱਜੀ ਆ। ਬਾਕੀ ਤੁਸੀਂ ਤੁਹਾਨੂੰ ਜਿਹੜੀ ਗੁਰਾਇਆਂ ਤੋਂ ਅਜੇ ਸਿੰਘ ਨਾਗੀ, ਗੁਰਸ਼ਾਨ ਸਿੰਘ ਨਾਗੀ ਮਸਮ ਮਜਾਰਾ ਦੀ ਵਿਸ਼ੇਸ਼ ਰਿਪੋਰਟ ਆ। ਬਾਕੀ ਤੁਹਾਨੂੰ ਦਿਖਾਉਂਦੇ ਆ ਕਿ ਕਿੰਨਾ ਕੁ ਟਰੱਕ ਵਾਲਾ ਜਿਹੜਾ ਸਪੀਡ, ਕਿੰਨਾ ਕੁ ਟਰੱਕ ਦਾ ਨੁਕਸਾਨ ਹੋਇਆ। ਆਓ ਵੇਖੋ ਕੈਮਰਾਮੈਨ ਸਿੰਘ ਨਾਗੀ ਨਾਲ ਗੁਰਾਇਆਂ ਤੋਂ ਅੱਕੀ ਡਿੱਠਾ ਹਾਲ।